ਬਸੰਤ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਝਹਿ ਸੁਝੰਤਾ ਕਛੂ ਨਾਹਿ।
ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਗਤ ਰਵਿਦਾਸ ਜੀ ਕਾਂਸੀ ਵਿੱਚ ਰਿਹਾ ਕਰਦੇ। ਇੱਕ ਕੋਈ ਪ੍ਰੇਮੀ ਸੀ, ਉਹਦੇ ਪੁੱਤਰ ਦਾ ਵਿਆਹ ਸੀ। ਭਗਤ ਰਵਿਦਾਸ ਜੀ ਦੇ ਕੋਲ ਇੱਕ ਤਾਂ ਘੋੜਾ ਲਿਆਇਆ, ਸ਼ਿੰਗਾਰ ਕੇ ਨਵੀਂ ਪੁਸ਼ਾਕ ਲਿਆਇਆ। ਕਹਿੰਦੇ ਮਹਾਰਾਜ ਮੈਂ ਆਪਦੇ ਪੁੱਤ ਦੇ ਵਿਆਹ 'ਚ ਜੰਮ ਤੁਹਾਨੂੰ ਜ਼ਰੂਰ ਲਿਚਲਣਾ ਹੈ। ਇਹ ਕਹਿਣ ਲੱਗੇ ਨਾ ਭਾਈ ਰਹਿਣ ਦੇ, ਅਸੀਂ ਇੱਥੇ ਹੀ ਚੰਗੇ ਹਾਂ। ਕਹਿੰਦੇ ਨਹੀਂ ਮਹਾਰਾਜ ਬਸਤਰ ਪਹਿਰ ਲਓ, ਵੇਖ ਲਓ ਤੁਹਾਡੇ ਵਾਸਤੇ ਪੁਸ਼ਾਕ ਬਣਾ ਕੇ ਲਿਆਂਦੀ ਹੈ ਅਤੇ ਘੋੜੇ 'ਤੇ ਸਵਾਰ ਹੋ ਜਾਓ। ਭਗਤ ਰਵਿਦਾਸ ਜੀ ਨੇ ਉਹ ਉਹਦੇ ਬਾਹਲਾ ਪ੍ਰੇਮ ਕਰਕੇ ਕਹਿਣ ਤੋਂ ਬਸਤਰ ਪਹਿਨ ਲਏ। ਬਸਤਰ ਪਹਿਨਣ ਤੋਂ ਘੋੜੇ 'ਤੇ ਚੜ੍ਹ ਗਏ। ਜਦੋਂ ਘੋੜੇ 'ਤੇ ਚੜ੍ਹੇ, ਛਾਂ ਵੇਖਣ ਲੱਗ ਗਿਆ ਮਨ ਵੀ ਮੈਂ ਬੜਾ ਸੋਹਣਾ ਬਣਿਆ ਹੋਇਆ, ਮੇਰੇ ਬੜੇ ਚੰਗੇ ਬਸਤਰ ਪਹਿਰੇ ਹੋਏ ਹੈ। ਝੱਟ ਹੀ ਘੋੜੇ ਤੋਂ ਉਤਰ ਪਿਆ ਅਤੇ ਸਾਰੀ ਪੁਸ਼ਾਕ ਲਾਹ ਕੇ ਰੱਖਤੀ। ਕਹਿੰਦੇ ਲੈ ਵੀ ਤੇਰੇ ਨਾਲ ਨਹੀਂ ਇਹ ਬਣਦਾ ਸੌਦਾ, ਆਪਦੀ ਪੁਸ਼ਾਕ ਵੀ ਲੈ ਜਾ ਅਤੇ ਘੋੜਾ ਵੀ ਲੈ ਜਾ, ਮੈਨੂੰ ਨਹੀਂ ਲੋੜ ਜਾਣ ਦੀ। ਮੇਰੇ ਮਨ ਤਾਂ ਹੰਕਾਰ ਫੁਰਦਾ ਵੀ ਤੂੰ ਮੈਂ ਸੋਹਣਾ ਬਣ ਗਿਆ, ਇਸ ਕਰਕੇ ਮੈਂ ਤਾਂ ਨਹੀਂ ਇਹ ਪੁਸ਼ਾਕ ਪਹਿਰਨੀ, ਮੈਂ ਤਾਂ ਨਹੀਂ ਘੋੜੇ 'ਤੇ ਸਵਾਰ ਹੋਣਾ। ਇਹ ਜਵਾਬ ਦੇ ਦਿੱਤਾ। ਉਦੋਂ ਦੇਹ ਨੂੰ ਉਪਦੇਸ਼ ਦਿੰਦੇ ਹਨ ਇਸ ਪ੍ਰਕਾਰ।
ਬਸੰਤ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਝਹਿ ਸੁਝੰਤਾ ਕਛੂ ਨਾਹਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਭਗਤ ਜੀ ਕਹਿੰਦੇ ਨੇ, ਹੇ ਮੇਰੀ ਦੇਹ,
ਤੁਝਹਿ ਸੁਝੰਤਾ ਕਛੂ ਨਾਹਿ।
ਤੈਨੂੰ ਕੁਛ ਵੀ ਸੁਝਦਾ ਨਹੀਂ, ਦਿਸਦਾ ਨਹੀਂ ਹੈ, ਤੂੰ ਕਰਦੀ ਕੀ ਹੈ? ਐਡਾ ਹੰਕਾਰ ਕਰਦੀ ਆਂ ਆਪਦਾ ਪਹਿਰਾਵਾ ਵੇਖ ਕੇ, ਤੈਨੂੰ ਕੁਛ ਤਾਂ ਦਿਸਣਾ ਚਾਹੀਦਾ, ਸਮਝ ਪੈਣੀ ਚਾਹੀਦੀ ਹੈ।
ਪਹਿਰਾਵਾ ਦੇਖੇ ਊਬ ਜਾਹਿ।
ਇਹ ਸਰੀਰ ਦੇ ਉੱਤੇ ਚੰਗਾ ਪੁਸ਼ਾਕੇ ਦਾ ਪਹਿਰਾਵਾ ਪਹਿਰਿਆ ਵੇਖ ਕੇ ਉਹ ਹੰਕਾਰ ਨਾ ਜਾਨੀ ਆਕੜ ਆਕੜ ਕੇ ਕਿ ਮੇਰੇ ਵਰਗੀ ਸੋਹਣੀ ਪੁਸ਼ਾਕ ਕਿਸੇ ਦੀ ਨਹੀਂ, ਮੇਰੇ ਵਰਗਾ ਸਜੀਲਾ ਕੋਈ ਨਹੀਂ, ਕਿਉਂ ਉਹ ਹੰਕਾਰ ਵਿੱਚ ਉੱਚੀ ਹੋ ਕੇ ਜਾ ਰਹੀ ਹੈ।
ਗਰਭਵਤੀ ਕਾ ਨਾਹੀ ਠਾਉ।
ਤੈਨੂੰ ਪਤਾ ਜਿਹੜੇ ਹੰਕਾਰ ਕਰਦੇ ਆ ਦੇਹ ਦਾ, ਉਹ ਗਰਭ ਵਾਲੀ ਦੇਹ ਨੂੰ ਲੋਕ ਪਰਲੋਕ 'ਚ ਥਾਂ ਨਹੀਂ ਹੈ। ਗਰਭ ਵਾਲੀ ਜਿਹੜੀ ਬੁੱਧੀ ਹੈ ਹੰਕਾਰ ਵਾਲੀ, ਉਹਨੂੰ ਸੱਚਖੰਡ 'ਚ ਵੀ ਥਾਂ ਨਹੀਂ ਮਿਲਦਾ, ਤੁਰੀਆ ਪਦ ਰੂਪੀ ਥਾਂ ਨਹੀਂ ਪ੍ਰਾਪਤ ਹੋ ਸਕਦਾ।
ਤੇਰੀ ਗਰਦਨ ਊਪਰ ਲਵੈ ਕਾਉ।
ਹੇ ਮੇਰੀ ਦੇਹ, ਤੈਨੂੰ ਪਤਾ ਨਹੀਂ ਹੈ, ਤੇਰੀ ਗਰਦਨ ਦੇ ਉੱਤੇ ਕਾਲ ਰੂਪੀ ਕਾਂ ਬੋਲ ਰਿਹਾ ਹੈ। ਮਿਰਤ ਹਸੇ ਰੂਪ ਪੁਰੇ ਪਸ਼ੂਆਂ ਨਹੀਂ ਬੂਝੇ, ਤੂੰ ਕੀ ਮਾਣ ਕਰਦੀ ਹੈ ਕਿ ਮੈਂ ਸੋਹਣੀ ਬਣ ਗਈ ਹਾਂ। ਤੇਰੀ ਗਰਦਨ ਦੇ ਉੱਤੇ, ਅੰਤःਕਰਨ ਰੂਪੀ ਗਰਦਨ ਦੇ ਉੱਤੇ ਕਾਂ ਕਾਲ ਰੂਪੀ ਬੋਲ ਰਿਹਾ
ਤੂੰ ਕਾਇ ਗਰਬਹਿ ਬਾਵਲੀ।
ਹੇ ਬਾਵਲੀ ਕਮਲੀਏ ਸੁਦੈਣੇ, ਹੇ ਦੇਵ ਮੇਰੀ, ਤੂੰ ਕੀ ਗਰਬੇ ਕੀ ਹੰਕਾਰ ਕਰਦੀ ਹੈ? ਸੋਹਣੇ ਬਸਤਰ ਪਹਿਰੇ ਵੇਖ ਕੇ ਕਿਉਂ ਹੰਕਾਰ ਚ ਆ ਗਈ ਹੈ?
ਜੈਸੇ ਭਾਦੋਂ ਖੂਬ ਰਾਜ,
ਤੂੰ ਤਾਂ ਇਹੀ ਜਿਹੀ ਹੈ ਜਿਸ ਤਰ੍ਹਾਂ ਭਾਦੋਂ ਵਿੱਚ ਖੁੰਬਾਂ ਦਾ ਰਾਜ ਨਾ ਹੁੰਦਾ ਪ੍ਰਕਾਸ਼ ਦਾ, ਜਿਵੇਂ ਭਾਦੋਂ ਵਿੱਚ ਖੁੰਬਾਂ ਦਾ ਰਾਜ ਪ੍ਰਕਾਸ਼ ਹੁੰਦਾ ਹੈ।
ਤੂੰ ਤਿਸ ਤੇ ਖਰੀ ਉਤਾਵਲੀ।
ਉਹ ਖੁੰਬਾਂ 2.5 ਕੁ ਦਿਨ ਸੋਹਣੇ ਛਤਰ ਜਿਹਾ ਬਣਿਆ ਹੁੰਦਾ, ਮਗਰੋਂ ਉਹ ਢਲ ਕੇ ਸੁਆਹ ਜਿਹਾ ਬਣ ਜਾਂਦੀਆਂ। ਇਸੇ ਪ੍ਰਕਾਰ 2.5 ਦਿਨ ਦੀ ਮਨਿਆਦ ਹੁੰਦੀ ਖੁੰਬਾਂ ਦੀ, ਭਾਦੋਂ ਦੇ ਮਹੀਨੇ ਵਿੱਚ ਗਰਮੈਸ਼ ਨਾਲ ਧਰਤੀ ਚੋਂ ਪੜਦਾ ਨਾ ਪੈਦਾ ਹੁੰਦੀਆਂ।
ਤੂੰ ਤਿਸ ਤੇ ਖਰੀ ਉਤਾਵਲੀ।
ਤੂੰ ਤਾਂ ਉਦੋਂ ਵੀ ਉਤਾਵਲੀ ਕਾਹਲੀ ਜਾਣ ਵਾਲੀ ਖਬਰ ਹੈ, 2.5 ਦਿਨ ਤੇਰੀ ਮਨਿਆਦ ਹੈ ਕਿ ਪਹਿਲਾਂ ਹੀ ਕੂਚ ਕਰ ਜਾਣਾ ਦੁਨੀਆ ਚੋਂ, ਕਿਉਂ ਹੰਕਾਰ ਕਰਦੀ ਹੈ? ਇਸ ਪ੍ਰਕਾਰ ਸਿੱਖਿਆ ਦਿੰਦੇ ਹੈ। ਕਈ ਪਾਠੀ ਚਤਰਾਈ ਨਾ ਖੁੰਬਰਾ, ਜੋ ਤੂੰ ਤਿਸ ਤੇ ਖਰੀ ਉਤਾਵਲੀ ਕਰਦੇ ਆ ਪਾਠ। ਖੁੰਬਰਾਜ ਖੁੰਬਰਾ ਖੁੰਬਾਂ ਹੁੰਦੀਆਂ, ਜੋ ਤੂੰ ਤਿਸ ਤੇ ਖਰੀ ਉਤਾਵਲੀ, ਅਰਥ ਖੁੰਬਰਾਜ ਦਾ ਹੀ ਚੰਗਾ ਬਣਦਾ ਹੈ। ਪਾਠ ਵੀ ਇਹੋ ਹੀ ਸਮਝਣਾ, ਜੈਸੇ ਖੁੰਬਾਂ ਦਾ ਰਾਜ ਪ੍ਰਗਟ ਹੋਣਾ ਹੁੰਦਾ, ਤੂੰ ਉਦੋਂ ਵੀ ਕਾਹਲੀ ਜਾਣ ਵਾਲੀ ਹੈ।
ਰਹਾਉ। ਜੈਸੇ ਕੁਰੰਕ ਨਹੀਂ ਪਾਇਓ ਭੇਦ,
ਜਿਸ ਪ੍ਰਕਾਰ ਕੁਰੰਕ ਜਿਹੜਾ ਹਰਨ ਹੁੰਦਾ, ਕਸਤੂਰੀ ਵਾਲੇ ਹਰਨ ਹੇਮਕੁੰਟ ਵੱਲ ਹੁੰਦੇ ਹੈ, ਉਹਨਾਂ ਦੀਆਂ ਨਾਭੀਆਂ ਧੁੰਨੀਆਂ ਜਿਹੜੀਆਂ ਬੜੀਆਂ ਭਾਰੀਆਂ ਮੋਟੀਆਂ ਹੁੰਦੀਆਂ ਹਨਗੀਆਂ, ਤੇ ਸਾਰਿਆਂ ਹਰਨਾਂ 'ਚ ਨਹੀਂ ਕਸਤੂਰੀ ਹੁੰਦੀ, ਉਸ ਇਲਾਕੇ ਵਿੱਚ ਪਹਾੜੀ ਇਲਾਕੇ 'ਚ ਹੁੰਦੀਆਂ ਹਨ। ਹਾਂਜੀ,
ਜੈਸੇ ਕੁਰੰਕ ਨਹੀਂ ਪਾਇਓ ਭੇਦ।
ਜਿਸ ਪ੍ਰਕਾਰ ਹਰਨ ਦੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ, ਉਹ ਕਸਤੂਰੀ ਦਾ ਭੇਤ ਹਰਨ ਜਿਹੜਾ ਆਪਦੀ ਨਾਭੀ ਵਿੱਚੋਂ ਨਹੀਂ ਪਾ ਸਕਦਾ ਹੈ।
ਤਨ ਸੁਗੰਧ ਢੂੰਡੈ ਪਰਦੇਸ,
ਉਹਦੀ ਸੁਗੰਧੀ ਤਾਂ ਸਰੀਰ ਵਿੱਚ ਹੀ ਹੁੰਦੀ ਹੈ, ਜਿਹੜੀ ਕਸਤੂਰੀ ਦੀ ਮਹਿਕ ਆਉਂਦੀ ਹੈ। ਜਿਸ ਵੇਲੇ ਪਾਸੇ ਤੋਂ ਹਵਾ ਆਉਂਦੀ ਹੈ, ਉਹਦੀ ਧੁੰਨੀ ਨਾਲ ਲੱਗ ਕੇ ਉਹਦੀਆਂ ਨਾਸਾਂ ਵੱਲ ਨੂੰ ਆਉਂਦੀ ਹੈ, ਤਾਂ ਉਹ ਸਮਝਦਾ ਮੈਨੂੰ ਇਸ ਕਸਤੂਰੀ ਦੀ ਭਰਮ ਭਰਮਿਓ ਝਾੜ ਗਏ, ਭਰਮ ਦਾ ਭਰਮਾਇਆ ਹੋਇਆ ਝਾੜੀਆਂ ਨੂੰ ਸੁੰਘਦਾ ਫਿਰਦਾ ਹੈ ਕਿ ਸ਼ਾਇਦ ਇੱਥੋਂ ਮੈਨੂੰ ਮਹਿਕ ਆਉਂਦੀ ਹੈ। ਉਹ ਪਾਸਿਓਂ ਹਵਾ ਆਉਣੇ ਕਰਕੇ ਉਹਦੀਆਂ ਨਾਸਾਂ ਨਾਲ ਲੱਗਦੀ ਹੈ। ਇਸੇ ਪ੍ਰਕਾਰ
ਤਨ ਸੁਗੰਧ ਢੂੰਡੈ ਪਰਦੇਸ,
ਜਿਵੇਂ ਉਹਦੇ ਸਰੀਰ 'ਚ ਖੁਸ਼ਬੂ ਹੁੰਦੀ ਹੈ ਤੇ ਭਾਲਦਾ ਪਾਸੇ, ਇਵੇਂ ਤੇਰੇ ਹਿਰਦੇ ਰੂਪੀ ਤਨ ਦੇ ਵਿੱਚ ਸੱਚੇ ਪਾਤਸ਼ਾਹ ਦੀ ਕਸਤੂਰੀ ਭਗਤੀ ਹੈ, ਪਰਮੇਸ਼ਰ ਦੀ ਮਹਿਕ ਹੈ, ਆਨੰਦ ਜਿਹੜਾ ਹੈ।
ਢੂੰਡੈ ਪਰਦੇਸ।
ਤੂੰ ਪਰਾਏ ਦੇਸਾਂ ਵਿੱਚ, ਪਰਾਏ ਘਰਾਂ ਵਿੱਚ, ਪਰਾਏ ਦੇਸਾਂ ਪਰਦੇਸਾਂ 'ਚ ਭਾਲਦਾ, ਵਿਸ਼ਿਆਂ ਦੇ ਵਿੱਚ ਆਨੰਦ ਮੰਨਦਾ ਹੈ। ਹੈ ਤੇਰੇ ਅੰਦਰ ਪਰਮੇਸ਼ਰ ਦੀ ਮਹਿਕ ਜਿਹੜੀ ਹੈ, ਆਨੰਦ ਸਰੂਪ ਬ੍ਰਹਮ ਸੱਚ ਆਨੰਦ ਰੂਪ। ਤੂੰ ਪਰਦੇਸ ਪਰਾਏ ਦੇਸਾਂ 'ਚ ਭਟਕਦਾ ਫਿਰਦਾ, ਹੋਰਨਾਂ ਪਦਾਰਥਾਂ 'ਚ ਭਾਲਦਾ ਫਿਰਦਾ ਹੈ।
ਅਪ
ਅਨਾਤਮ ਦੇਸ਼ ਵਿੱਚ ਤੂੰ ਭਾਲਦਾ ਹੈ।
ਤਨ ਕਾ ਜੋ ਕਰੇ ਵਿਚਾਰ,
ਆਪਣਾ ਤਨ ਸਰੂਪ ਜੋ ਹੈ ਸੱਚੇ ਆਨੰਦ ਰੂਪ, ਉਹਦਾ ਜਿਹੜੇ ਵੀ ਪ੍ਰੇਮੀ ਵਿਚਾਰ ਕਰਨਗੇ,
ਤਿਸ ਨਹੀਂ ਜਮ ਕੰਕਰ ਕਰੇ ਖੁਆਰ।
ਉਹਨਾਂ ਨੂੰ ਸਾਧ ਸੰਗਤ ਜੰਮਦੇ ਜਿਹੜੇ ਕੰਕਰ ਦੂਤ ਹੈ ਉਹ ਖਰਾਬ ਨਹੀਂ ਕਰਨਗੇ, ਉਹ ਪੁਰਖ ਮੁਕਤ ਹੋ ਜਾਣਗੇ ਜਿਹੜੇ ਆਪਣੇ ਸਰੂਪ ਦਾ ਵਿਚਾਰ ਕਰਨਗੇ, ਜੋਤੀ ਸਰੂਪ ਦਾ।
ਪੁੱਤਰ ਕਲੱਤਰ ਕਾ ਕਰਹਿ ਅਹੰਕਾਰ,
ਜਿਹੜਾ ਕਰੂ ਵੀ ਇਹ ਮੇਰੇ ਪੁੱਤਰ ਹੈ, ਇਹ ਮੇਰੀ ਇਸਤਰੀ ਹੈ, ਇਹ ਹੰਕਾਰ ਆਪ, ਇਹ ਮੇਰੀ ਦੇਹ ਹੈ, ਇਹ ਮੇਰਾ ਪਦਾਰਥ ਹੈ, ਇਹ ਹੰਕਾਰ ਕਰੇਗਾ।
ਠਾਕੁਰ ਲੇਖਾ ਮੰਗਨਹਾਰ।
ਉਹਨਾਂ ਨੂੰ ਭਾਈ ਹੰਕਾਰੀਆਂ ਨੂੰ ਹਿਸਾਬ ਕਿਤਾਬ ਦੇਣਾ ਪਊਗਾ। ਠਾਕੁਰ ਪਰਮੇਸ਼ਰ ਲੇਖਾ ਮੰਗਣ ਵਾਲਿਆਂ ਤੋਂ ਜ਼ਰੂਰ ਮੰਗੇਗਾ।
ਫੇੜੇ ਕਾ ਦੁਖ ਸਹਿ ਜੀਉ,
ਜਿਹੜੇ ਆਦਮੀ ਨੇ ਫੇੜੇ ਕੀਤੇ ਆ ਨਾ ਕਰਮ, ਉਹਨਾਂ ਦੁੱਖ ਜੀਵ ਨੂੰ ਜ਼ਰੂਰ ਸਹਾਰਨਾ ਪਵੇਗਾ।
ਪਾਛੇ ਕਿਸਹਿ ਪੁਕਾਰਹਿ ਪੀਓ ਪੀਓ।
ਜਦੋਂ ਦੁੱਖ ਆ ਬਣਿਆ ਉਦੋਂ ਫਿਰ ਕਿਹਨੂੰ ਪੁਕਾਰੋਗੇ? ਹੇ ਮੇਰੇ ਪਿਆਰੇ, ਹੇ ਮੇਰੇ ਪਤੀ, ਹੇ ਮੇਰੇ ਪਿਆਰੇ, ਉਹ ਕਹਿ ਕੇ ਕਿਹਨੂੰ ਫਰਿਆਦ ਕਰੋਗੇ? ਕਿਸੇ ਨੇ ਨਹੀਂ ਸੁਣਨੀ। ਪਹਿਲਾਂ ਹੀ ਭਾਈ ਜਿਹੜੇ ਕਰਮ ਕਰਨੇ ਉਹ ਸਮਝ ਕੇ ਕਰਨੇ ਚਾਹੀਦੇ ਹਨ।
ਸਾਧੂ ਕੀ ਜੋ ਲੇਹ ਓਟ,
ਸਤਿਗੁਰੂ ਜੀ ਕਹਿੰਦੇ ਜੇ ਸਾਧ ਸੰਗਤ ਦੀ ਹੇ ਭਾਈ ਓਟ ਟੇਕ ਲੈ ਲਵੇਂ,
ਤੇਰੇ ਮਿਟਹਿ ਪਾਪ ਸਭ ਕੋਟ ਕੋਟ।
ਤੇਰੇ ਕਰੋੜਾਂ ਜਨਮਾਂ ਦੇ ਜਿਹੜੇ ਕੋਟ ਕਿਲੇ ਉਸਰੇ ਆ ਪਾਪਾਂ ਦੇ, ਉਹ ਸਾਰੇ ਕਰੋੜਾਂ ਹੀ ਕਰੋੜਾਂ ਮਿਟ ਜਾਣ।
ਕਹਿ ਰਵਿਦਾਸ ਜੋ ਜਪੈ ਨਾਮ,
ਰਵਿਦਾਸ ਭਗਤ ਜੀ ਕਹਿੰਦੇ ਜੋ ਪਰਮੇਸ਼ਰ ਦੇ ਨਾਮ ਦਾ ਜਾਪ ਕਰਦੇ ਹਨ,
ਤਿਸ ਜਾਤ ਨਾ ਜਨਮ ਨਾ ਜੋਨ ਕਾਮ।
ਉਹਨਾਂ ਦਾ ਜਾਤ ਨਾਲ ਵੀ ਕੋਈ ਕੰਮ ਨਹੀਂ ਹੈ ਤੇ ਜੂਨਾਂ ਨਾਲ ਵੀ ਕੋਈ ਕੰਮ ਨਹੀਂ ਹੈ। ਉਹ ਪੁਰਖ ਮੁਕਤ ਹੋ ਗਏ, ਨਾ ਜਾਤਾ ਨਾ ਪਾਤਾ ਨਾ ਤਾਤਾ ਨਾ ਮਾਤਾ, ਇਹੀ ਜਿਹੀ ਅਵਸਥਾ ਨੂੰ ਪ੍ਰਾਪਤ ਹੋ ਗਏ, ਨਾ ਜੂਨਾਂ ਚ ਆਉਣਗੇ। ਇੱਕ ਜਨਮ ਫਿਰ ਜੋਨ ਨਾ ਆਇਆ, ਨਾਨਕ ਹਰ ਕੇ ਦਰ ਸਮਾਇਆ। ਇਹ ਰਵਿਦਾਸ ਜੀ ਨੇ ਆਪਣੀ ਦੇਹ ਨੂੰ ਸਿੱਖਿਆ ਦਿੱਤੀ ਹੈ ਕਿ ਤੂੰ ਸੋਹਣਾ ਪਹਿਰਾਵਾ ਵੇਖ ਕੇ ਕਿਉਂ ਭੁੱਲ 'ਚ ਪੈ ਗਈ ਹੈ। ਇਸੇ ਉਪਦੇਸ਼ ਨੂੰ ਕਬੀਰ ਸਾਹਿਬ ਜੀ ਦੇ ਰਾਹੀਂ ਗੁਰੂ ਅਰਜਨ ਸਾਹਿਬ ਇਹ ਜੀਵੀ ਵਗੈਰਾ ਨੇ ਤੇ ਸ਼ੰਕਾ ਕੀਤੀਆਂ ਕਿ ਕਬੀਰ ਦੀ ਬਾਣੀ ਨਾਲ ਕਿਉਂ ਨਹੀਂ ਲਿਖਿਆ, ਸ਼ਬਦ ਮਗਰੋਂ ਕਿਉਂ ਲਿਖਿਆ। ਉਹਨਾਂ ਨੂੰ ਇਹ ਨਹੀਂ ਪਤਾ ਗੁਰੂ ਸਾਹਿਬ ਪ੍ਰਕਰਨ ਮੇਲ ਕੇ ਗੁਰੂ ਅਰਜਨ ਸਾਹਿਬ ਕਰਨ ਵਾਲੇ ਹੈ, ਜਿੱਥੇ ਚਿੱਤ ਕੀਤਾ ਲਿਖਦਾ। ਇਹ ਸਾਡਾ ਸਵਾਲ ਕਰਨ ਦਾ ਕੀ ਮਤਲਬ ਹੈ? ਗੁਰੂ ਸਾਹਿਬ ਸੁਤੰਤਰ ਹੋਏ, ਅਸੀਂ ਅਲਪੱਗ ਕਿਵੇਂ ਗੁਰੂ ਸਾਹਿਬ ਦੀ ਜਿਹੜੀ ਵਿਚਾਰ ਹੈ ਉਹਨੂੰ ਸਮਝ ਸਕਦੇ ਹਾਂ? ਇਹ ਸਤਿਗੁਰਾਂ ਦੇਹ ਨੂੰ ਉਪਦੇਸ਼ ਦਿੱਤਾ ਕਰਕੇ ਰਵਿਦਾਸ ਨੇ, ਤੇ ਇੱਥੇ ਕਬੀਰ ਦੇ ਰਾਹੀਂ ਵੀ ਦੇਹ ਨੂੰ ਉਪਦੇਸ਼ ਦੇਣਾ ਹੈ ਅੰਤਰੀਵ ਅਰਥ ਵਿੱਚ, ਇਸ ਕਰਕੇ ਨਾਲ ਲਿਖਿਆ ਹੈ।
ਬਸੰਤ ਕਬੀਰ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸੁਰਹਿ ਕੀ ਜੈਸੀ ਤੇਰੀ ਚਾਲ।
ਇਹ ਜੀਵੀ ਹੋਇਆ ਜਿਸ ਨੇ ਸਾਰੀਆਂ ਬੀੜਾਂ ਦੇ ਬਾਬਤ ਫਰਕ ਪਾਏ ਹੈ ਤੇ ਲੋਕਾਂ ਦੇ ਸੰਸੇ ਪਾ ਦਿੱਤੇ ਸਨ ਜੀ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਫੇਰ ਹੀ ਕਮੇਟੀ ਵਾਲਿਆਂ ਨੇ ਮੰਗਲ ਆਰਚ ਕਰਤੇ ਸੀ, ਉਦੋਂ ਦੇ ਸਤਿਕਾਰ 'ਚ ਫਰਕ ਪਾਇਆ ਸੀ। ਹਾਂਜੀ।
ਸੁਰਹਿ ਕੀ ਜੈਸੀ ਤੇਰੀ ਚਾਲ।
ਭਗਤ ਕਬੀਰ ਸਾਹਿਬ ਜੀ ਆਨੰਦ ਦੇ ਨਾਲ ਬੈਠੇ ਮਗਰ ਸਨ। ਕੁੱਤਿਆਂ ਵਿੱਚ ਵੀ ਪਰਮੇਸ਼ਰ ਦੀ ਜੋਤ ਨੂੰ ਵੇਖਦੇ ਹੈ। ਅੰਤਰਜਾਮੀ ਨੂੰ ਪਰਖਣ ਵਾਸਤੇ ਇਹ ਕੂਕਰੀ ਦਾ ਰੂਪ ਧਾਰ ਕੇ ਆ ਗਏ ਹੈ। ਆ ਕਰਕੇ ਜਿੱਥੇ ਕਬੀਰ ਜੀ ਬੈਠੇ ਆਨੰਦ ਨਾਲ ਸਾਰਿਆਂ 'ਚ ਮਹਾਰਾਜ ਨੂੰ ਵੇਖਦੇ ਹੈ, ਉਸ ਥਾਂ ਆ ਕੇ ਹੌਲੀ ਹੌਲੀ ਜਦੋਂ ਅੱਗੇ ਆਦਮੀ ਬੈਠਾ ਹੋਵੇ, ਕੁੱਤੇ ਦਾ ਸੁਭਾਅ ਹੁੰਦਾ, ਉਦੋਂ ਪੈਰ ਕਾਹਲੀ ਨਾਲ ਨਹੀਂ ਅੱਗੇ ਰੱਖਦਾ, ਹੌਲੀ ਹੌਲੀ ਅੱਗੇ ਨੂੰ ਪੈਰ ਕਰਕੇ ਵਧਾ ਕੇ ਹੁੰਦਾ ਹੈ। ਇਸੇ ਪ੍ਰਕਾਰ ਕਬੀਰ ਜੀ ਉਹਨੂੰ ਹੌਲੀ ਹੌਲੀ ਪੈਰ ਰੱਖਦਾ ਵੇਖ ਕੇ ਇਉਂ ਕਹਿੰਦੇ ਹਨ,
ਸੁਰਹਿ ਕੀ ਜੈਸੀ ਤੇਰੀ ਚਾਲ।
ਹੇ ਕੂਕਰ ਸੁਰਾ, ਜਿਸ ਪ੍ਰਕਾਰ ਸੁਰਾਂ ਗਊ ਕਪਲਾਂ ਗਊ ਹੁੰਦੀ ਹੈ, ਉਹ ਸੋਹਣੇ ਪੈਰ ਟਿਕਾ ਟਿਕਾ ਕੇ ਰੱਖਦੀ ਹੈ, ਇਹੀ ਜਿਹੀ ਤੇਰੀ ਚਾਲ ਹੈ ਸੋਹਣੀ।
ਤੇਰੀ ਪੂੰਛਟ ਉੱਪਰ ਚਮਕ ਬਾਲ।
ਧੰਨ ਕਬੀਰ ਸਾਹਿਬ ਸੱਤਾ ਨੂੰ ਵੇਖ ਰਹੇ, ਕਹਿੰਦੇ ਵੀ ਪੂਛ ਉੱਤੇ ਕੀ ਸੋਹਣੇ ਵਾਲ ਚਮਕ ਰਹੇ ਹਨ।
ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹੇ।
ਉਹਨੂੰ ਜਦੋਂ ਆਦਰ ਦਿੱਤਾ, ਕੁੱਤਾ ਅੱਗੇ ਲੰਘ ਗਿਆ। ਕਹਿਣ ਲੱਗੇ ਇਸ ਘਰ ਮੈਂ ਹੈ ਸੋ ਢੂੰਡ ਖਾਹੇ, ਇਹ ਸਾਡੇ ਘਰ ਜੋ ਕੁਝ ਹੈ ਇਹ ਭਾਲ ਕੇ ਖਾ ਪੀ ਲੈ।
ਔਰ ਕਿਸੀ ਕੇ ਤੂੰ ਮਤ ਹੀ ਜਾਹੇ।
ਹੋਰ ਕਿਸੇ ਦੇ ਮਤਾਂ ਜਾਣਾ ਕਰ, ਨਹੀਂ ਤਾਂ ਤੇਰਾ ਜਿਵੇਂ ਤੇਰੇ ਭਰਾਵਾਂ ਦੀ ਹਾਲਤ ਹੁੰਦੀ ਉਵੇਂ ਸੋਟੇ ਵੱਜਣਗੇ। ਇਸ ਕਰਕੇ ਹੋਰ ਪਾਸੇ ਨਾ ਜਾਣਾ ਕਰ, ਇੱਥੇ ਜੋ ਕੁਝ ਹੈ ਛਕਣਾ ਛਕਾਉਣਾ ਮੇਰੇ ਘਰ ਚੋਂ ਛਕ ਲੈ।
ਰਹਾਉ। ਚਾਕੀ ਚੱਟ ਹੈ ਚੂਨ ਖਾਹੇ।
ਕੁੱਤੇ ਨੂੰ ਜਦੋਂ ਆਦਰ ਕੀਤਾ ਅੱਗੇ ਵੱਧ ਗਿਆ। ਕਬੀਰ ਸਾਹਿਬ ਚੱਕੀ ਚੱਟਣ ਲੱਗ ਗਿਆ। ਕਬੀਰ ਸਾਹਿਬ ਕਹਿੰਦੇ ਮਹਾਰਾਜ ਚੱਕੀ ਚੱਟਦੇ ਹੋ, ਆਹ ਆਟਾ ਤੌਲਾ ਪਿਆ ਇਹਨੂੰ ਖਾ ਲਓ ਇਹਦੇ ਵਿੱਚੋਂ।
ਚਾਕੀ ਕਾ ਚੀਥਰਾ ਕਹਾਂ ਲੈ ਜਾਹੇ।
ਕੁੱਤਾ ਉਸ ਵੇਲੇ ਸਾਧ ਸੰਗਤ ਜੀ ਆਟਾ ਖਾ ਪੀ ਕੇ ਜਿਹੜਾ ਪਰੋਲਾ ਸੀ ਚੱਕੀ ਸਾਫ਼ ਕਰਨ ਵਾਲਾ, ਉਹ ਚੀਥੜਾ ਬਾਸਰ ਉਹ ਮੂੰਹ 'ਚ ਚੱਕ ਕੇ ਤੁਰ ਚੱਲਿਆ। ਕਹਿੰਦੇ ਨੇ ਆਪ ਨਾ ਇਹ ਛੁਡਾਉਂਦੇ ਐ, ਨਾ ਇਹ ਕਹਿੰਦੇ ਚੱਕੀ ਕਾ ਚੀਥੜਾ ਕਹਾਂ ਲੈ ਜਾਏ, ਇਹ ਚੱਕੀ ਦਾ ਜਿਹੜਾ ਪਰੋਲਾ ਇਹ ਕਿੱਧਰਲੇ ਪਾਸੇ ਲਿਜਾ ਰਹੇ ਹੋ, ਸਾਨੂੰ ਹੋਰ ਬਣਾਉਣਾ ਪਵੇਗਾ।
ਛੀਕੇ ਪਰ ਤੇਰੀ ਬਹੁਤ ਡੀਠ।
ਜਦੋਂ ਉਹਦੇ ਪਾਸੋਂ ਪਰੋਲਾ ਛੁਡਾ ਲਿਆ ਚੱਕੀ ਦੇ ਸਾਫ਼ ਕਰਨ ਵਾਲਾ ਆਟੇ ਦਾ ਲਿਬੜਿਆ ਆ, ਫਿਰ ਛਿੱਕੇ ਵੱਲ ਨਿਗਾਹ ਕੀਤੀ ਤੇ ਛਿੱਕੇ ਦੇ ਉੱਤੇ ਕਮਾਲੇ ਕਮਾਲੀ ਦਾ ਪ੍ਰਸ਼ਾਦਾ ਰੱਖਿਆ ਸੀ।
ਉਸ ਵੇਲੇ ਕਹਿਣ ਲੱਗੇ ਕਬੀਰ ਜੀ,
ਛੀਕੇ ਪਰ ਤੇਰੀ ਬਹੁਤ ਡੀਠ।
ਇਹ ਛਿੱਕੇ ਦੇ ਉੱਤੇ ਤੇਰੀ ਬੜੀ ਭਾਰੀ ਨਿਗਾਹ ਲੱਗੀ ਹੋਈ ਹੈ।
ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਇੱਥੇ ਕਮਾਲਾ ਤੇ ਕਮਾਲੀ ਆ ਗਿਆ, ਮੈਂ ਤਾਂ ਤੈਨੂੰ ਪਰਮੇਸ਼ਰ ਦੀ ਜੋਤ ਵੇਖਦਾ, ਉਹਨ ਤੇਰਾ ਲਿਹਾਜ਼ ਨਹੀਂ ਕਰਨਾ, ਤੇਰੇ ਭਾਈਆਂ ਵਾਲਾ ਕਰਨਗੇ ਸਲੂਕ। ਮਤਾਂ ਲੱਕੜੀ
ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਕਮਾਲੇ ਕਮਾਲੀ ਨਾ ਆ ਕੇ ਲੱਕੜੀ ਅਣਘੜਤ ਫੜ ਕੇ ਤੇ ਸੋਟਾ ਘੜਿਆ ਫੜ ਕੇ ਤੇਰੀ ਕੰਡ ਤੇ ਨਾ ਮਾਰਨ, ਇਸ ਕਰਕੇ ਤੁਹਾਨੂੰ ਹੁਣ ਸ਼ਿਕਾਇਤ ਹੈ, ਕਿਰਪਾ ਕਰੋ ਵਿਦਿਆ ਹੋਵੋ ਇੱਥੋਂ।
ਕਹਿ ਕਬੀਰ ਭੋਗ ਭਲੇ ਕੀਨ।
ਕਬੀਰ ਸਾਹਿਬ ਜੀ ਕਹਿੰਦੇ ਆਟਾ ਜੱਜ ਕੇ ਤਾਂ ਖਾ ਲਿਆ, ਚੰਗੇ ਸੋਹਣੇ ਭੋਗ ਭੋਗਣਾ ਕੀਤੇ ਹੈ।
ਮਤ ਕੋ ਮਾਰੈ ਈਂਟ ਢੇਮ।
ਆਪ ਮਹਾਰਾਜ ਇੱਥੋਂ ਵਿਦਿਆ ਹੋ ਜਾਓ, ਹੁਣ ਮੇਰੇ ਵਾਲੀ ਮੱਤ ਨਹੀਂ ਦੇਖਣੀ ਕਿਸੇ ਨੇ, ਮਤਾਂ ਕੋਈ ਤੁਹਾਡੇ ਇੱਟ ਪੱਕੀ ਮਾਰੇ ਜਾਂ ਢੀਮ ਬਾਣ ਦੀ ਕੋਈ ਮਾਰੇ ਤੇ ਚੂਕਣਾ ਤੋੜ ਦੇਣਗੇ, ਤੁਹਾਡਾ ਲਿਹਾਜ਼ ਨਹੀਂ ਕਿਸੇ ਨੇ ਕਰਨਾ, ਇਹ ਚਲੇ ਜਾਓ। ਇਸ ਪ੍ਰਕਾਰ ਦਾ ਇਹ ਵਿਨੋਦ ਦਾ ਅਰਥ ਹੈ। ਇਸੇ ਪ੍ਰਕਾਰ ਕਬੀਰ ਜੀ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਸਮਝਦੇ ਸੀ। ਹੁਣ ਇਸ ਜੀਵ ਨੂੰ ਉਪਦੇਸ਼ ਦਿੰਦੇ ਹਨ, ਇਸ ਦੇਹ ਨੂੰ, ਮਨੁੱਖਾ ਦੇਹ ਨੂੰ ਇਉਂ ਕਹਿੰਦੇ ਹਨ,
ਸੁਰਹਿ ਕੀ ਜੈਸੀ ਤੇਰੀ ਚਾਲ।
ਹੇ ਜੀਵ ਸੁਰਾ ਦੇਵਤਿਆਂ ਵਰਗੀ ਤੇਰੀ ਚਾਲ ਹੈ। ਵੇਖ ਮਨੁੱਖਾ ਦੇਹ ਜਿਹੜੀ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਦੇਵਤਿਆਂ ਵਰਗੀ ਤੇਰੀ ਬਹਿਣੀ ਹੈ, ਉੱਠਣੀ ਹੈ, ਰਹਿਣੀ ਹੈ, ਸੋਹਣੀ ਚਾਲੀ ਹੈ।
ਤੇਰੀ ਪੂੰਛਟ ਊਪਰ ਚਮਕ ਬਾਲ।
ਤੇਰੀ ਪੂਛ ਕੌਣ ਹੈ? ਬੁੱਧੀ, ਇਹਦੇ ਉੱਪਰ ਚਮਕ ਰਹੇ ਹੈ, ਸ਼ੁਭ ਗੁਣਾ ਰੂਪੀ ਬਾਲ ਚਮਕ ਰਹੇ ਹੈ। ਤੇਰੀ ਪੂਛ ਬ੍ਰਹਮ ਪੂਛ ਪੰਤੁਸ਼ਟਨ, ਬ੍ਰਹਮ ਸਾਰਿਆਂ ਦਾ ਸਿਰਾ ਰੂਪ ਹੋਣੇ ਕਰਕੇ ਉਹ ਤੇਰਾ ਆਨੰਦਮय ਕੋਸ਼ ਦਾ ਵੀ ਪ੍ਰਕਾਸ਼ ਦਾ ਰੂਪ ਹੈ, ਅਤੇ ਤੇਰੀ ਬੁੱਧ ਰੂਪੀ ਪੂਛ ਦੇ ਉੱਪਰ ਸੱਚੇ ਆਨੰਦ ਰੂਪ ਇਹ ਸੁੰਦਰ ਰੋਮ ਚਮਕ ਰਿਹਾ ਜਿਸ ਦਾ ਪ੍ਰਕਾਸ਼ ਹੋ ਰਿਹਾ ਹੈ।
ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹੇ।
ਇਸ ਮਨੁੱਖਾ ਦੇ ਰੂਪੀ ਘਰ ਵਿੱਚ ਜੋ ਕੁਝ ਮਹਾਰਾਜ ਨੇ ਜੋ ਬ੍ਰਹਮੰਡੇ ਸੋਈ ਪਿੰਡੇ ਰੱਖੇ ਹੋਏ ਹੈ, ਸਤਸੰਗਤ ਰੂਪੀ ਘਰ 'ਚ ਮਿਲ ਕਰਕੇ ਸੋ ਤੂੰ ਢੂੰਡ ਕੇ ਪਰਮੇਸ਼ਰ ਦੇ ਬ੍ਰਹਮਾਨੰਦ ਨੂੰ ਖਾਣਾ ਕਰ।
ਔਰ ਕਿਸੀ ਕੇ ਤੂੰ ਮਤ ਹੀ ਜਾਹੇ।
ਹੋਰ ਕਿਸੇ ਦੇਵੀ ਦੇਵਤਿਆਂ ਦੇ ਮਤ ਭਟਕਦਾ ਫਿਰੇ, ਕਿਸੇ ਨੇ ਤੈਨੂੰ ਦੇਣਾ ਨਹੀਂ ਕੁਝ, ਐਵੇਂ ਆਪਦੇ ਅਧੀਨ ਬਣਾ ਕੇ ਕੋਈ ਤੇਰੇ ਤਾਈਂ ਮਾਤਾ ਦਾ ਰਾਣੀ ਦੇ ਖੋਤੜੇ ਬਣਾ ਕੇ ਖੋਤਿਆਂ ਨੂੰ ਪੰਘੂਰ ਪਾਇਆ ਕਰਨਗੇ, ਕੋਈ ਕੁਛ ਕਰੇਗਾ। ਇਸ ਕਰਕੇ ਕਿਸੇ ਦੇਵੀ ਦੇਵਤੇ ਦੀ ਉਪਾਸਨਾ 'ਚ ਮਤ ਜਾ। ਹੋਰ
ਰਹਾਉ। ਚਾਕੀ ਚੱਟ ਹੈ ਚੂਨ ਖਾਹੇ।
ਹੇ ਜੀਵ, ਇਹ ਵਿਸ਼ੇ ਰੂਪੀ ਚੱਕੀ ਚੱਟਦਾ ਹੈ, ਮਾਇਆ ਰੂਪੀ ਚੱਕੀ ਚੱਟਦਾ ਹੈ, ਜਿਹੜਾ ਪਰਮੇਸ਼ਰ ਨੂੰ ਚੂਨਣਾ ਹੈ, ਜਾਣਨਾ ਹੈ, ਚੀਨਣਾ ਹੈ, ਇਹੋ ਹੀ ਕਿਉਂ ਨਹੀਂ ਤੂੰ ਆਟਾ ਖਾਂਦਾ? ਤੇ ਚੂਨ ਕਾਮ ਕ੍ਰੋਧ ਆਦਿਕਾਂ ਦਾ ਚੂਰਨ ਕਰਨਾ ਜਿਹੜਾ, ਮੇਟਣਾ, ਨਿਰਵਕਾਰ ਜੀਵਨ ਹੋਣਾ ਜਿਹੜਾ, ਇਹ ਬ੍ਰਹਮਾਨੰਦ ਦੀ ਪ੍ਰਾਪਤੀ ਰੂਪ ਆਨੰਦ ਕਿਉਂ ਨਹੀਂ ਖਾਂਦਾ ਹੈ ਤੂੰ?
ਚਾਕੀ ਕਾ ਚੀਥਰਾ ਕਹਾਂ ਲੈ ਜਾਹੇ,
ਚੱਕੀ ਸਕਾਮ ਕਰਮਾਂ ਰੂਪੀ ਚੱਕੀ ਦੇਹ ਹੈ ਜਿਹੜੀ, ਜਾਂ ਚੱਕੀ ਮਾਇਆ ਦਾ ਜਾਂ ਚੀਥੜਾ ਪਰੋਲਾ ਸਰੀਰ ਹੈ
ਕਹਾਂ ਲੈ ਜਾਹੇ।
ਇਹ ਕਿੱਥੇ ਤੱਕ ਲਿਜਾਵੇਂਗਾ? ਅੰਤ ਨੂੰ ਸਰੀਰ ਛੱਡ ਕੇ ਹੀ ਜਾਣਾ ਪਊਗਾ। ਤਰਸੰਕੂ ਵਗੈਰਾ ਗਏ ਸੀ, ਰਾਹ ਵਿੱਚ ਹੀ ਰਹਿ ਗਏ, ਸਵਰਗ 'ਚ ਸੰਦੇਹੇ ਨਹੀਂ ਪਹੁੰਚ ਸਕੇ।
ਛੀਕੇ ਪਰ ਤੇਰੀ ਬਹੁਤ ਡੀਠ,
ਅਤੇ ਛਿੱਕਾ ਕੌਣ? ਸਵਰਗ ਦਾ ਸੁੱਖ ਤੇ ਬ੍ਰਹਮ ਲੋਕ ਦਾ ਸੁੱਖ, ਉਹਦੇ ਤੇ ਸਕਾਮ ਕਰਮਾਂ ਨੂੰ ਕਰਕੇ ਤੂੰ ਚਾਹੁੰਦਾ ਮੈਂ ਚਲਿਆ ਜਾਵਾਂ ਸਵਰਗ ਵਿੱਚ, ਮੈਂ ਬ੍ਰਹਮ ਲੋਕ ਦੇ ਭੋਗ ਭੋਗਾਂ। ਤੇਰੀ ਬੜੀ ਨਿਗਾਹ ਇਸ ਪਾਸੇ ਲੱਗੀ ਹੋਈ ਹੈ।
ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਤੈਨੂੰ ਪਤਾ ਜਦੋਂ ਦੇਵ ਦੇਹੀ ਪ੍ਰਾਪਤ ਹੁੰਦੀ ਹੈ, ਉਸ ਵੇਲੇ ਜਿਹਦੇ ਪੁੰਨ ਆਪਦੇ ਵਰਗੇ ਹੁੰਦੇ ਹੈ, ਉਸ ਨੂੰ ਉਹਨਾਂ ਫੁੱਲਾਂ ਵਾਲੀ ਮਾਲਾ ਪਵਾਈ ਜਾਂਦੀ ਹੈ। ਉਹ ਫੁੱਲਾਂ ਵਾਲੀ ਮਾਲਾ ਪਾ ਕੇ ਹਰ ਸਾਲ ਮਗਰੋਂ ਇੱਕ ਫੁੱਲ ਸੁੱਕਦਾ ਜਾਂਦਾ ਹੈ। ਜਿਹਦਾ ਇੱਕੋ ਜਿਹੇ ਆਪਦੇ ਵਰਗਾ ਪ੍ਰਤਾਪ ਹੋਵੇ, ਵਡਿਆਈ ਹੋਵੇ, ਉਸ ਨੂੰ ਵੇਖ ਕੇ ਵੀ ਬਰਾਬਰ ਦਾ ਮੇਰੇ ਕਿਉਂ ਈਰਖਾ ਕਰਦੇ ਹੈ। ਇਹ ਈਰਖਾ ਰੂਪੀ ਸੋਟੀ, ਉੱਥੇ ਈਰਖਾ ਜਿਹੜੀ ਕਰਨੀ ਹੈ ਨਾ, ਇਹ ਲੱਕੜੀ ਵੱਜਣੀ ਹੈ। ਈਰਖਾ ਮਤ ਲੱਕੜੀ
ਸੋਟਾ
ਅੱਗੇ ਪੜ੍ਹਦੇ।
ਤੇਰੀ ਪਰੈ ਪੀਠ।
ਕਹਿੰਦੇ ਸੋਟਾ ਜਿਹੜਾ, ਜਿਵੇਂ ਨੌਖ ਰਾਜਾ ਸਵਰਗ 'ਚ ਗਿਆ ਸੀ ਇੰਦਰ ਦੀ ਸਚੀ ਰਾਣੀ ਦੀ ਪਟਰਾਣੀ ਬਣਾਉਣ ਵਾਸਤੇ, ਰਿਖੀਆਂ ਦੀ ਪਾਲਕੀ ਬਣਾ ਕੇ ਗਿਆ ਸੀ। ਉਹਨਾਂ ਨੇ ਕਿਹਾ ਜਾਓ ਸਰਪ ਸਰਪ ਕਹਿੰਦਾ, ਸਰਪ ਨਾ ਸੰਸਕ੍ਰਿਤ 'ਚ ਸੀਗਰ ਦਾ, ਛੇਤੀ ਚਲੋ ਛੇਤੀ ਚੱਲੋ ਕਹਿੰਦਾ ਸੀ ਪਾਲਕੀ ਨੂੰ। ਉਹਨਾਂ ਨੂੰ ਸਰਾਫ ਦੇਤਾ, ਕਹਿੰਦੇ ਸੱਪ ਤੂੰ ਬਣ, ਕਾਮੀਆਂ ਅਸੀਂ ਕਾਹਨੂੰ ਬਣੀਏ। ਸੱਪ ਬਣ ਕੇ ਡਿੱਗਿਆ ਸੀ ਨੌਖ ਰਾਜਾ ਸਵਰਗ ਵਿੱਚੋਂ। ਇਹ ਸਰਾਫ ਰੂਪੀ ਸੋਟਾ ਵੱਜਣਾ ਜਿਹੜਾ ਉੱਥੋਂ ਸੱਪ ਬਣ ਕੇ ਡਿੱਗ ਪੈਣਾ। ਈਰਖਾ ਆਪੋ ਵਿੱਚ ਹੀ ਕਰਨੀ ਹੈ ਜਿਹੜੀ, ਕਿਉਂ ਤੇ ਵੱਡੇ ਨੂੰ ਵੇਖ ਕੇ ਤਾਂ ਉੱਥੇ ਸਾਧ ਸੰਗਤ ਜੀ ਕ੍ਰੋਧ ਫੁਰਦਾ ਕਿ ਮੇਥੋਂ ਵੱਡਾ ਕਿਉਂ ਹੈ, ਤੇ ਬਰਾਬਰ ਦੇ ਨੂੰ ਵੇਖ ਕੇ ਈਰਖਾ ਫੁਰਦੀ ਹੈ, ਛੋਟੇ ਨੂੰ ਵੇਖ ਕੇ ਹੰਕਾਰ ਫੁਰਦਾ। ਜਿੱਥੇ ਹੰਕਾਰ ਤੇ ਈਰਖਾ ਤੇ ਕ੍ਰੋਧ ਹੋਵੇ, ਉੱਥੇ ਤੋਂ ਸੁੱਖ ਕਿਵੇਂ ਹੈ? ਇਸ ਪ੍ਰਕਾਰ ਈਰਖਾ ਰੂਪੀ ਲੱਕੜੀ ਤੇ ਸਰਾਫ ਰੂਪੀ ਸੋਟਾ ਤੇਰੀ ਕੰਡ ਤੇ ਨਾ ਪਵੇ। ਤੂੰ ਇਹਨਾਂ ਦੀ ਇੱਛਾ ਨਾ ਰੱਖ ਬਰਮ ਲੋਕ ਤੇ ਸਵਰਗ ਦੀ। ਇੰਦਰ ਲੋਕ ਸਿਵ ਲੋਕੈ ਜੈਵੋ, ਪੁੱਛ ਤਪ ਕਰ ਬਾਹਰ ਆਇਵੋ।
ਕਹਿ ਕਬੀਰ ਭੋਗ ਭਲੇ ਕੀਨ।
ਕਬੀਰ ਸਾਹਿਬ ਜੀ ਕਹਿੰਦੇ ਤਾਂ ਬਥੇਰੇ ਦੁਨੀਆ ਦੇ ਭੋਗ ਭੋਗ ਲਏ ਐ, ਇਹ ਮਨੁੱਖਾ ਜਨਮ 'ਚ ਵੀ ਉਹੋ ਜਿਹੇ ਭੋਗਾਂ ਦਾ ਸੁੱਖ ਹੈ ਜਿਹਾ ਜਿਹਾ ਇੰਦਰ ਪਦਵੀ ਤੇ ਹੈ। ਇਸੇ ਪ੍ਰਕਾਰ ਕੁੱਤਿਆਂ ਆਦਿਕਾਂ 'ਚ ਵੀ ਉਹਨਾਂ ਜਨਮਾਂ 'ਚ ਵੀ ਇਹੋ ਹੀ ਸੁੱਖ ਹੈ, ਵਿਸ਼ੇ ਦਾ ਇੱਕੋ ਜਿਹਾ ਸੁੱਖ ਹੈ ਸਾਰਿਆਂ ਨੂੰ। ਤੈਂ ਬਥੇਰੇ ਭੋਗ ਭੋਗ ਲਏ ਹਨ ਭਲੀ ਪ੍ਰਕਾਰ।
ਮਤ ਕੋ ਮਾਰੈ ਈਟ ਢੇਮ।
ਮਤਾਂ ਕੋਈ ਮਾਰੇ ਈ ਟੇਮ, ਇੱਟ ਕੀ ਸੰਬੰਧੀ ਕੋਈ ਮਰ ਗਿਆ ਤਾਂ ਰੋਂਦਾ ਫਿਰੇਗਾ, ਮੁਕਾਣਾ ਜਾਂਦਾ ਫਿਰੇਗਾ, ਤੇ ਢੀਮ ਪਦਾਰਥ ਨਾਸ ਹੋ ਗਿਆ ਫੇਰ ਕਹੇਗਾ ਮੈਂ ਕੰਗਾਲ ਹੋ ਗਿਆ। ਇਉਂ ਪਦਾਰਥ ਨਾਸ ਹੋਣੇ ਤਾਂ ਬਾਣ ਦੀ ਢਿੰਮ ਹੈ, ਅਤੇ ਜਿਹੜਾ ਕਿ ਸੰਬੰਧੀ ਨੂੰ ਮਰ ਜਾਣਾ ਹੈ, ਇਹ ਭਾਈ ਤੇਰੇ ਤਾਈਂ ਕਿਸੇ ਪ੍ਰਕਾਰ ਦਾ ਇਹ ਇੱਟ ਵੱਜਣੀ ਹੈ ਪੱਕੀ। ਇਉਂ ਪਦਾਰਥਾਂ ਦਾ ਨਾਸ ਹੋਣਾ, ਸੰਬੰਧੀ ਦਾ ਨਾਸ ਹੋਣਾ ਰੂਪ ਇੱਟ ਢੀਮ ਨਾ ਕਿਤੇ ਵੱਜੇ। ਤੈਂ ਬਥੇਰੇ ਭੋਗ ਭੋਗ ਲਏ, ਚਿੱਤ ਨੂੰ ਆਰਾਮ ਕਰਕੇ ਵਾਹਿਗੁਰੂ ਹੀ ਜੁੜ ਜਾ ਜੇ ਤੂੰ ਸੁੱਖ ਚਾਹੁੰਦਾ। ਇੱਥੋਂ ਤੱਕ ਮਹਾਰਾਜ ਜੀ ਨੇ ਇਹ ਬਸੰਤ ਰਾਗ ਦੀ ਸਮਾਪਤੀ ਕੀਤੀ ਹੈ। ਇੱਥੇ ਬਸੰਤ ਰਾਗ ਦਾ ਭੋਗ ਮਹਾਰਾਜ ਨੂੰ ਪਾਇਆ ਹੈ।
ਕਹਿ ਕਬੀਰ ਭੋਗ ਭਲੇ ਕੀਨ, ਮਤ ਕੋ ਮਾਰੈ ਈਟ ਢੇਮ।
ਭੋਗ ਭਲੇ ਕੀਨ, ਮਤ ਕੋ ਮਾਰੈ ਈਟ ਟੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।